ਇਹ ਇਹ ਇਸ ਕਰਕੇ ਆਪਾਂ ਵਿਚਾਰ ਰਹੇ ਆ ਕਿ ਸਤਿਗੁਰੂ ਜੀ ਨੇ ਵੇਖੋ ਕਿੰਡੀ ਏ ਮਹਾਨ ਪੰਜਾਬ ਦੀ ਧਰਤੀ ਹੋਵੇਗੀ ਕਿੰਨੇ ઋષਿ ਮੁਨੀਆਂ ਨੇ ਇੱਥੇ ਤਪ ਸਾਧਿਆ ਹੋਵੇਗਾ ਜਿਹੜੀ ਸਾਧੂ ਜੀ ਨੇ ਇਸ ਧਰਤੀ ਨੂੰ ਚੁਣਿਆ ਤੇ ਮੈਂ ਜਿਹੜੀ ਬੇਨਤੀ ਕਰਨੀ ਚਾਹੁੰਨਾ ਵਿੱਚ ਦੀ ਉਹ ਇਹ ਹੈ ਗੁਰਮੁਖ ਪਿਆਰਿਓ ਕਿ ਬੇਸ਼ੱਕ ਆਪਾਂ ਦੇਸ਼ਾਂ ਵਿਦੇਸ਼ਾਂ ਵਿੱਚ ਜਾਂਦੇ ਆ ਆਪਣੇ ਬੱਚਿਆਂ ਨੂੰ ਭੇਜਦੇ ਆ ਪਰ ਉਥੇ ਖਿਆਲ ਰੱਖਿਓ ਵੀ ਆ ਜਿਹੜਾ ਪੰਜਾਬ ਹੈ ਨਾ ਇਹ ਵੀ ਸਾਡਾ ਹੈ ਆਪਕੋ ਸਤਨਾਮ ਸ੍ਰੀ ਵਾਹਿਗੁਰੂ ਇਸ ਪੰਜਾਬ ਨੂੰ ਸਾਡੀ ਆਉਣ ਵਾਲੀ ਪੀੜ੍ਹੀ ਨੇ ਇੱਥੇ ਰਹਿ ਕੇ ਇਹਨੂੰ ਵਸਾਉਣਾ ਹੈ ਜੇ ਅਸੀਂ ਇੱਥੋਂ ਸਭ ਕੁਝ ਛੱਡ ਕੇ ਚਲੇ ਗਏ ਸਭ ਕੁਝ ਅਸੀਂ ਵੇਚ ਸੁੱਟ ਦਿੱਤਾ ਤੇ ਸਾਥੋਂ ਉਥੇ ਵੀ ਕੁਝ ਬੋਧਾ ਬਣਦਾ ਨਹੀਂ ਤੇ ਅਸੀਂ ਇੱਥੋਂ ਵੀ ਗਵਾ ਲੈਣਾ ਹੈ ਆਪਕੋ ਸਤਨਾਮ ਵਾਹਿਗੁਰੂ ਇਸ ਅੱਜ ਦੇ ਸਮੇਂ ਦੀ ਵੱਡੀ ਹਕੀਕਤ ਹੈ ਤੇ ਦੂਸਰਾ ਪੱਖੇ ਦਾ ਵੇਖ ਲਈਏ ਕਿ ਸਾਡੇ ਨੌਜਵਾਨ ਇਹਨਾਂ ਜਿਹੜੇ ਬੱਚੇ ਇਹਨਾਂ ਦੇ ਮਨਾਂ ਦੇ ਵਿੱਚ ਸ਼ੁਰੂ ਤੋਂ ਹੀ ਇੱਕ ਗੱਲ ਭਰ ਦਿੱਤੀ ਜਾਂਦੀ ਹੈ ਮੈਨੂੰ ਮਾਫ਼ ਕਰਨਾ ਮੈਂ ਮਾਫ਼ ਕਰਕੇ ਮਾਫੀ ਮੰਗ ਕੇ ਬੇਨਤੀ ਜਿਹੜੀ ਉਹ ਕਰਦੇ ਆ ਸ਼ੁਰੂ ਸ਼ੁਰੂ ਤੋਂ ਇਹਨਾਂ ਦੇ ਮਨ ਦੇ ਵਿੱਚ ਇਹ ਭਰ ਦਿੱਤਾ ਜਾਂਦਾ ਹੈ ਕਿ ਬੱਚਿਓ 12ਵੀਂ ਕਰ ਲੈ ਕਰਕੇ ਨਾਲ ਹੀ ਤੂੰ ਆਇਲਰਸ ਕਰ ਲੈਣੀ ਹੈ ਤੇ ਇੱਥੋਂ ਵਿਦੇਸ਼ ਦੇ ਵਿੱਚ ਜਾ ਕੇ ਵਸ ਜਾਣਾ ਹੈ ਆਪਾਂ ਸ਼ੁਰੂ ਤੋਂ ਭਰਤਾ ਉਹ ਉਹਦੇ ਆਖੇ ਨਾ ਕਿਉਂ ਜਾਣਾ ਤੇ ਅਗਲਾ ਸ਼ਬਦ ਸਾਡਾ ਇਹ ਹੁੰਦਾ ਵੀ ਪੰਜਾਬ ਜਤਾਂ ਹੈ ਹੀ ਕੱਖ ਨਹੀਂ ਆਖੋ ਸਤਨਾਮ ਇਹ ਇਹ ਇੱਥੇ ਤਾਂ ਹੈ ਹੀ ਕੁਝ ਇਹ ਜਿਹੜਾ ਵਚਨ ਹੈ ਆਪਾਂ ਉਹਨਾਂ ਦੇ ਮਨ ਦੇ ਵਿੱਚ ਐ ਘਰ ਕਰ ਦਿੱਤਾ ਵੀ ਬਸ ਇਦੋਂ ਅੱਗੇ ਉਹਨਾਂ ਨੂੰ ਦਿਸਦਾ ਹੀ ਕੱਖ ਜਿਵੇਂ ਕਿਸੇ ਨੇ ਬੜਾ ਉਹ ਸੁਣਾਇਆ ਨਾ ਮੈਂ ਸੁਣਿਆ ਤੇ ਉਹ ਕਹਿੰਦੇ ਨੇ ਨਾ ਕਿਸੇ ਸਿੱਧੇ ਸਾਡੇ ਬੰਦੇ ਤੋਂ ਨਾ ਇੱਕ ਕਤਲ ਹੋ ਗਿਆ ਜਦੋਂ ਤੋਂ ਕਤਲ ਹੋ ਗਿਆ ਤੇ ਉਹਨੂੰ ਪਤਾ ਸੀ ਵੀ ਹੁਣ ਧਾਰਾ ਲੱਗਣੀ ਐ ਕੇਸ ਹੋ ਜਾਣਾ ਪਰਚਾ ਹੋ ਜਾਣਾ ਤੇ ਮੈਨੂੰ ਸਜ਼ਾ ਹੋਣੀ ਐ ਵੱਡੀ 10-20 ਸਾਲ ਦੀ ਮੈਨੂੰ ਸਜ਼ਾ ਕੱਟਣੀ ਪੈਣੀ ਐ ਤੇ ਮੈਂ ਸਜ਼ਾ ਤੋਂ ਬਚਣਾ ਐ ਤੇ ਮੈਂ ਸਜ਼ਾ ਨਹੀਂ ਕੱਟਣੀ ਚਾਹੁੰਦਾ ਮੈਂ ਕੀ ਕਰਾਂ ਤੇ ਕਹਿੰਦੇ ਉਹਨੇ ਵੇਖਿਆ ਵਕੀਲ ਬੜੇ ਵੱਡੇ-ਵੱਡੇ ਹੁੰਦੇ ਨੇ ਚੰਗੀ ਸੋਚੀ ਵਾਲੇ ਉਹਨਾਂ ਨੂੰ ਹਰ ਇੱਕ ਵਾਰ ਆਉਂਦਾ ਓਹਨਾਂ ਨੂੰ ਬਚਾਉਣਾ ਵੀ ਆਉਂਦਾ ਹੁੰਦਾ ਮੁਜਰਮ ਨੂੰ ਕਿਵੇਂ ਐ ਤੇ ਉਹਨੂੰ ਜਿਹੜਾ ਕਟਹਿਰੇ 'ਚ ਖੜਾਉਣਾ ਵੀ ਆਉਂਦਾ ਹੁੰਦਾ ਵੀ ਇਹਨੂੰ ਜਲਮ ਕਿਵੇਂ ਐ ਤੋਂ ਸਾਬਤ ਕਰਾਉਣਾ ਇਹਨਾਂ ਨੂੰ ਦੋਨੋਂ ਪੱਖ ਹੀ ਆਉਂਦੇ ਨੇ ਜਿਵੇਂ ਕਿਸੇ ਸਿਆਣੀ ਨੇ ਆਖਿਆ ਕਹਿੰਦੇ ਜਾਣਕਾਰੀ ਐ ਨਾ ਜਿਹੜੀ ਨੌਲੇਜ ਇਹ ਸਭ ਤੋਂ ਵੱਡਾ ਖਤਰਨਾਕ ਹਥਿਆਰ ਹੈ ਅੱਜ ਦੇ ਸਮੇਂ ਦੇ ਸਭ ਤੋਂ ਵੱਡਾ ਖਤਰਨਾਕ ਐ ਕਹਿੰਦੇ ਇਸ ਤੋਂ ਵੱਡਾ ਵੀ ਖਤਰਨਾਕ ਚੀਜ਼ ਇਹ ਐ ਵੀ ਉਹ ਉਸ ਜਾਣਕਾਰੀ ਨੂੰ ਵਰਤਦਾ ਕਿਵੇਂ ਐ ਆਖੋ ਸਤਨਾਮ ਉਹਨਾਂ ਕੋਲੇ ਜਾਣਕਾਰੀ ਹੈ ਕਾਨੂੰਨ ਦੀ ਉਹਨਾਂ ਨੇ ਜਿਵੇਂ ਮਰਜ਼ੀ ਵਰਤਨੀ ਹੈ ਸਾਰੇ ਇੱਕੋ ਜਿਹੇ ਨਹੀਂ ਹੁੰਦੇ ਪਰ ਕੁਝ ਹੁੰਦੇ ਨੇ ਕਹਿੰਦੇ ਉਹਨੇ ਇੱਕ ਮਹਿੰਗਾ ਬੜਾ ਵਕੀਲ ਕੀਤਾ ਹੈ ਕਹਿੰਦੇ ਤੂੰ ਮੈਨੂੰ ਸਜ਼ਾ ਤੋਂ ਬਚਾ ਦੀ ਉਹ ਕਹਿੰਦਾ ਬਚਾ ਦੇਗਾ ਸਜ਼ਾ ਤੋਂ ਬਚ ਜਾਵੇਂਗਾ ਪਰ ਮੇਰੀ ਫੀਸ ਹੈ ਬੜੀ ਲਵਾਂਗਾ ਬਾਅਦ ਵਿੱਚ ਉਹ ਕਹਿੰਦੇ ਠੀਕ ਹੈ ਤੈਨੂੰ ਬਾਅਦ ਵਿੱਚ ਫੀਸ ਮਿਲ ਜੇ ਤੇ ਉਹਨੇ ਆਖਿਆ ਹੁਣ ਤੇਰੀ ਪੇਛੀ ਪਹਿਣੀ ਹੈ ਨਾ ਤੇ ਤੂੰ ਮੇਰੀ ਇੱਕ ਗੱਲ ਮੰਨ ਲੈ ਕਹਿੰਦਾ ਜੀ ਦੱਸੋ ਮੈਂ ਤੁਹਾਡੇ ਅਨੁਸਾਰ ਕਹਿੰਦੇ ਜਦੋਂ ਤੈਨੂੰ ਕੋਈ ਜੱਜ ਸਵਾਲ ਕਰੇ ਤੂੰ ਇੱਕ ਇੱਕ ਹੀ ਗੱਲ ਕਹਿਣੀ ਹੈ ਤੂੰ ਕਹਿ ਦੇਣਾ ਫੁੱਟਰ ਐਦਾਂ ਕਹਿ ਦੇਣਾ ਤੂੰ ਕੋਈ ਜਵਾਬ ਨਹੀਂ ਦੇਣਾ ਕਹਿੰਦਾ ਜੀ ਠੀਕ ਹੈ ਵੇਚੀ ਹੋਈ ਜੱਜ ਦੇ ਸਾਹਮਣੇ ਗਿਆ ਉਹਨਾਂ ਨੇ ਸਵਾਲ ਪੁੱਛਿਆ ਵੀ ਭਾਈ ਕਤਲ ਤੂੰ ਕੀਤਾ ਹੈ ਤੇ ਉਹਨੇ ਜਵਾਬ ਦਿੱਤਾ ਉਹਦੇ ਕਹਿ ਅਨੁਸਾਰ ਕਹਿੰਦਾ ਜੀ ਫੁੱਟਰ ਕਹਿ ਕੇ ਜਵਾਬ ਉਹ ਕਹਿੰਦੇ ਤੂੰ ਹੋਛ ਚ ਤਾਂ ਹੈ ਕਤਲ ਤੂੰ ਕੀਤਾ ਉਹਨੇ ਫਿਰ ਇਦਾਂ ਹੀ ਕਹਿਤਾ ਤਾਂ ਕਹਿੰਦੇ ਵੀ ਇਹ ਤੇ ਪਾਗਲ ਲੱਗਦਾ ਇਹਦੀ ਤੈਨੂੰ ਤੇ ਮਾਤ ਨਹੀਂ ਹੋਣੀ ਇਹ ਤੋਂ ਤੇ ਕਿਤੇ ਬਗੈਰ ਮਤ ਤੋਂ ਇਹਨੂੰ ਤੇ ਸਮਝ ਹੀ ਹੈ ਨਹੀਂ ਕਿਤੇ ਉਦਾਂ ਹੀ ਇਹਦੇ ਤੋਂ ਕਿਦ ਹੋ ਗਿਆ ਹੁਣ ਇਹਦੇ ਚਲੋ ਇਹਨੂੰ ਛੱਡ ਦਿੰਦੇ ਆ ਇਹਨੂੰ ਮaaf ਕਰ ਦਿੰਦੇ ਆ ਉਹਨਾਂ ਨੇ ਛੱਡ ਦਿੱਤਾ ਬਰੀ ਹੋ ਗਿਆ ਬੜਾ ਖੁਸ਼ ਹੋਇਆ ਹੁੰਦਾ ਹੈ ਖੁਸ਼ ਹੋ ਕੇ ਜਦੋਂ ਬਾਹਰ ਆਇਆ ਨਾ ਤੇ ਵਕੀਲ ਉਹਦੇ ਉਹੀ ਦਾਲੇ ਹੋ ਗਿਆ ਕਹਿੰਦੇ ਆ ਜਾ ਵੀ ਹੁਣ ਮੇਰੀ ਫੀਸ ਦੇ ਤੇ ਉਹ ਕਹਿੰਦਾ ਫੀਸ ਤੇ ਕੀ ਦੇਣੀ ਸੀ ਉਹਨੂੰ ਵੀ ਉਹ ਉਦਾਂ ਹੀ ਕਰਕੇ ਭੱਜ ਗਿਆ ਕਹਿੰਦਾ ਵੀ ਹੁਰ ਆ ਕੋ ਸਤਨਾਮ ਉਹ ਕਹਿੰਦਾ ਉਹ ਫੀਸ ਦੇ ਤੂੰ ਕਿੱਧਰ ਨੂੰ ਚੱਲਿਆ ਕਹਿੰਦਾ ਬਈ ਮੈਨੂੰ ਤੂੰ ਹੀ ਉਹ ਸਿਖਾਇਆ ਹੈ ਇਹ ਤੂੰ ਹੀ ਤੇ ਸਿਖਾਇਆ ਤੇ ਜੇ ਮੈਂ ਜੱਜ ਦੀ ਅਗਿੱਦਾਂ ਕਹਿ ਕੇ ਆਇਆ ਤੂੰ ਤੇ ਫਿਰ ਵਕੀਲ ਹੈ ਉਹ ਤੋਂ ਛੁੱਟਾ ਹੀ ਹੈ ਹੁਣ ਤੂੰ ਕੇਸ ਵੀ ਨਹੀਂ ਕਰ ਸਕਦਾ ਮੇਰੀਆਂ ਮੈਡੀਕਲ ਰਿਪੋਰਟਾਂ ਕਹਿੰਦੀਆਂ ਨੇ ਵੀ ਇਹ ਤੇ ਪਾਗਲ ਹੈ ਹੁਣ ਕੀ ਕਰ ਲਵੇਂਗਾ ਤੇ ਸਾਧ ਸੰਗਤ ਜੀ ਇਹਦੇ ਵਿੱਚ ਵੀ ਇੱਕ ਮੈਸੇਜ ਹੈ ਆਪਾਂ ਆਪਣੇ ਬੱਚਿਆਂ ਨੂੰ ਇਹ ਆਪੇ ਹੀ ਸਿਖਾਇਆ ਹੈ ਵੀ ਇੱਥੇ ਹੈ ਹੀ ਕੁਝ ਨਹੀਂ ਤੇ ਗੁਰਮਤ ਪਿਆਰਿਓ ਉਹ ਸਮਾਂ ਸਾਡੇ ਹੱਥੋਂ ਨਿਕਲ ਜਾਣਾ ਹੈ ਜਦੋਂ ਅਸੀਂ ਆਪ ਜਾ ਕੇ ਉਹਨਾਂ ਦੇਸ਼ਾਂ ਦੇ ਵਿੱਚ ਬੈਠੇ ਤੇ ਉੱਥੇ ਸਾਡੀ ਆਉ ਭਗਤ ਥੋੜਾ ਹੁੰਦੀ ਹੈ ਤੁਸੀਂ ਵੇਖਦੇ ਹੋ ਤੁਸੀਂ ਸਿਆਣੇ ਬੈਠੇ ਹੋ ਜਿਹੜੇ ਜਾ ਕੇ ਆਏ ਹੋ ਮੈਂ ਤੇ ਇਹੋ ਜਿਹੇ ਪਰਿਵਾਰ ਵੀ ਦੇਖੇ ਨੇ ਉਹਨਾਂ ਦਾ 10-10 ਸਾਲਾਂ ਦਾ ਵੀਜ਼ਾ ਲੱਗਾ ਪਰ ਉਹ ਇੱਥੇ ਹੀ ਬੈਠੇ ਕਹਿੰਦੇ ਬਾਬਾ ਜੀ ਇੱਕ ਵਾਰ ਜਾਏ ਹੁਣ ਤਾਂ ਜੀ ਨਹੀਂ ਕਰਦਾ ਆਪ ਕੋ ਸਤਨਾਮ ਇੱਥੇ ਤੇ ਆ ਕੇ ਨਿੱਕੇ ਨਿੱਕੇ ਬੱਚੇ ਤੁਹਾਨੂੰ ਜੀ ਕਹਿ ਕੇ ਬੁਲਾ ਲੈਂਦੇ ਨੇ ਉੱਥੇ ਨਹੀਂ ਬੁਲਾਉਂਦਾ ਕੋਈ ਸਾਡੇ ਆਪਣੇ ਜਿਹੜੇ ਕਹਿ ਦਈਏ ਵੀ ਢਿੱਡੋਂ ਜੰਮੇ ਹੋਏ ਮਾਵਾ ਦੇ ਪੁੱਤਰ ਆਪਣੀ ਮਾਂ ਦਾ ਕਦੇ ਹਾਲ ਨਹੀਂ ਪੁੱਛਦੇ ਹਫਤਾ ਹਫਤਾ ਉਹਨਾਂ ਨੂੰ ਕਦੇ ਉਹਨਾਂ ਨੇ ਇਹ ਨਹੀਂ ਪੁੱਛਣਾ ਵੀ ਮਾਂ ਤੂੰ ਠੀਕ ਹੈ ਤੈਨੂੰ ਕਿਸੇ ਚੀਜ਼ ਦੀ ਲੋੜ ਤੇ ਨਹੀਂ ਪਰ ਇੱਥੇ ਇੱਕ ਕਈਆਂ ਦੀ ਮਜਬੂਰੀ ਵੀ ਹੁੰਦੀ ਹੈ ਕਈ ਬਚਾਵੇ ਗਰੀਬੀ ਦੇ ਮਾਰੇ ਹੋਏ ਤਰਲੇ ਕਰਦੇ ਹੋਏ ਜਾਂਦੇ ਨੇ ਵੀ ਚੱਲ ਸਾਡੀ ਗਰੀਬੀ ਕੱਟੀ ਜਾਏ ਕਿਉਂਕਿ ਬੜੀਆਂ-ਬੜੀਆਂ ਇੱਥੇ ਪੜ੍ਹਾਈਆਂ ਕਰਦੀਆਂ ਉਹਨਾਂ ਨੇ ਪਰ ਕਹਿੰਦੇ ਨੇ ਨੌਕਰੀ ਨਹੀਂ ਮਿਲੀ ਡਿਗਰੀਆਂ ਡਿਪਲੋਮੇ ਕਰੀ ਬੈਠੇ ਨੇ ਵਿਚਾਰੇ ਪਰ ਉਹਨਾਂ ਦੀ ਸੁਣੀ ਕਿਸੇ ਨੇ ਨਹੀਂ ਕਹਿੰਦੇ ਸਾਡੇ ਹਿੱਸੇ ਦੀਆਂ ਜਿਹੜੀਆਂ ਨੌਕਰੀਆਂ ਕੁਰਸੀਆਂ ਨੇ ਨਾ ਉਹ ਅਗਲੇ ਦੂਜੇ ਸੂਬੇ ਆਲਿਆਂ ਨੇ ਆ ਕੇ ਸਾਂਭ ਲਈਆਂ ਕਿਉਂ ਕਿਉਂਕਿ ਅਸੀਂ ਪੜ੍ਹਾਈ ਛੱਡਤੀ ਅਸੀਂ ਪੜ੍ਹਨਾ ਛੱਡਤਾ ਅਸੀਂ ਮਿਹਨਤ ਕਰਨੀ ਛੱਡਤੀ ਅਸੀਂ ਇੱਕ ਵਿਦੇਸ਼ ਵਿੱਚ ਜਾ ਕੇ ਦਿਹਾੜੀ ਲਾਉਣ ਨੂੰ ਸੌਖਾ ਸਮਝਿਆ ਪਰ ਆਪਣੇ ਦੇਸ਼ ਦੇ ਵਿੱਚ ਮਿਹਨਤ ਕਰਨ ਦੀ ਸੌਖੀ ਨਾ ਸਮਝੀ ਆ ਕੋ ਸਤਨਾਮ ਇਹ ਉਹ ਦੇਸ਼ ਹੈ ਤੇ ਮੈਂ ਇੱਕ ਦਿਨ ਸੋਚ ਰਿਆ ਸੀ ਕਿ ਸਾਡਾ ਰਾਜ ਚਲਾ ਗਿਆ ਕਿਤੇ 1799 ਤੋਂ ਲੈ ਕੇ 1849 ਤੱਕ ਲਾਹੌਰ ਦੇ ਕਿਤੇ ਤੇ ਸਿੱਖ ਰਾਜ ਦਾ ਝੰਡਾ ਝੁਲਿਆ ਕਹਿੰਦੇ ਰਾਜ ਚਲਾ ਗਿਆ ਜੇ ਕਿਸੇ ਨੇ ਆਖਿਆ ਕੋਈ ਗੱਲ ਨਹੀਂ ਦੁਬਾਰਾ ਲੈ ਲਾਂਗੇ ਬਣਾ ਲਵਾਂਗੇ ਪਰ ਅੱਜ ਦੇ ਹਾਲਾਤ ਇਦਾਂ ਦੇ ਨੇ ਹੁਣ ਸਾਡੇ ਹੱਥ ਚੋਂ ਪੰਜਾਬ ਵੀ ਜਾ ਰਿਹਾ ਏ ਆਖੋ ਸਤਨਾਮ ਜੇ ਪੰਜਾਬ ਹੀ ਚਲਾ ਗਿਆ ਸੂ ਕੀ ਕਰਾਂਗੇ ਤਾਂ ਸਾਧ ਸੰਗਤ ਜੀ ਜਿੱਥੇ ਆਪਾਂ ਵਿਦੇਸ਼ਾਂ ਚ ਜਾਂਦੇ ਆ ਜਾਈਏ ਕਮਾਈਆਂ ਕਰੀਏ ਬਹੁਤ ਮਾਇਆ ਬਣਾਈਏ ਪਰ ਇੱਕ ਗੱਲ ਯਾਦ ਰੱਖੋ ਆਪਣੀ ਇਸ ਮਿੱਟੀ ਨਾਲ ਜੁੜ ਕੇ ਰਹੋ ਇੱਥੇ ਆਪਣੀਆਂ ਪ੍ਰਾਪਰਟੀਆਂ ਬਣਾਓ ਇੱਥੇ ਇਸ ਧਰਤੀ ਤੇ ਆਪਣੇ ਬਿਜ਼ਨਸ ਖੜੇ ਕਰੋ ਇੱਕ ਦੂਸਰੇ ਸਕੇਟ ਤੋਂ ਆ ਕੇ ਇੱਥੇ ਬੰਦਾ ਕਾਮਯਾਬ ਹੋ ਜਾਂਦਾ ਹੈ ਤੇ ਅਸੀਂ ਕਿਉਂ ਨਹੀਂ ਹੋ ਸਕਦੇ ਤਾਂ ਸਾਧ ਸੰਗਤ ਜੀ ਇਹ ਜ਼ਰੂਰੀ ਬੇਨਤੀ ਹੈ ਆਪਾਂ ਇਸ ਨੂੰ ਧਿਆਨ ਦੇਈਏ ਆਪਣੇ ਬੱਚਿਆਂ ਨੂੰ ਸਿਖਾਈਏ ਕਿ ਭਾਈ ਜੀ ਕਰਦਾ ਘੁੰਮਲੇ ਦੇਸ਼ ਵਿਦੇਸ਼ ਜਿੱਥੇ ਮਰਜ਼ੀ ਜਾਇਆ ਪਰ ਇੱਕ ਗੱਲ ਪੱਕੀ ਕਰ ਲਈ ਰਹਿਣਾ ਆਪਾਂ ਪੰਜਾਬ ਦੇ ਵਿੱਚ ਹੀ ਤੇਸ ਕਰਕੇ ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਇਹ ਕਿਰਪਾ ਹੈ ਪੰਜਾਬ ਮਾਲੋ ਮਾਲ ਮਾਲਵਾ ਮਰਦ ਨੇ ਕੀਤਾ ਤੇ ਇਹਨੂੰ ਛੱਡਾਂਗੇ ਤੇ ਇਹ ਇਹ ਚੀਜ਼ ਪੱਕੀ ਹੋ ਜਾਣੀ ਹੈ ਕਿ ਆਪਾਂ ਪੰਜਾਬ ਨਹੀਂ ਛੱਡਿਆ ਆਪਾਂ ਸਤਗੁਰੂ ਜੀ ਦਾ ਦਾਇਰਾ ਛੱਡਿਆ ਜਿਹੜੇ ਤੇ ਪੁਰਾਣੇ ਵਸੇ ਹੋਏ ਨੇ ਤੇ ਵਸੇ ਹੋਏ ਨੇ ਠੀਕ ਹੈ ਤੇ ਗੁਰਮਤਿ ਪਿਆਰਿਓ ਕਲਗੀਧਰ ਸਾਹਿਬ ਮਹਾਰਾਜ ਅਨੰਪੁਰ ਸਾਹਿਬ ਦੀ ਧਰਤੀ ਤੇ ਮਰਦ ਨੇ ਬੜੀਆਂ ਬਖਸ਼ਿਸ਼ਾਂ ਵਰਤਾਈਆਂ ਆਓ